ਤੇ ਖਾਸ ਚੀਜ਼ ਇਹੀ ਹੈ ਕਿ ਇੱਥੇ ਜਿਹੜੇ ਵੀ ਆਪਾਂ students ਨੂੰ ਪੜ੍ਹਾਉਂਦੇ ਆ, ਮੇਨ ਫੋਕਸ ਜਿਹੜਾ ਆਪਣਾ ਉਹਨਾਂ ਤੇ ਹੁੰਦਾ ਹੈ, ਉਹ ਇਹ ਹੁੰਦਾ ਕਿ ਆਪਾਂ ਉਹਨਾਂ ਦੀ ਜੌਬਸ ਲੱਭੀਏ।
PLC, Pacific link college. ਆਪਾਂ ਪੈਸੀਫਿਕ ਲਿੰਕ ਕਾਲਜ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਵਰੁਣ ਕੁਮਾਰ ਜੀ ਸਾਡੇ ਨਾਲ ਅੱਜ ਹੈਗੇ ਨੇ, Director of Admission and Marketing। Varun ਜੀ, ਸਵਾਗਤ ਹੈ ਤੁਹਾਡਾ।
Thank you ਜੀ, thank you very much.
Varun ਜੀ, PLC college ਦੇ ਵਿੱਚ ਖਾਸ ਕੀ ਚੀਜ਼ ਹੈ?
Pacific link college ਆਪਾਂ ਜਿਹੜਾ ਸਟਾਰਟ ਹੋਇਆ ਸੀ, 2011 ਦੇ ਵਿੱਚ ਸਟਾਰਟ ਹੋਇਆ ਸੀ। ਇਹਦੀ ਖਾਸ ਚੀਜ਼ ਇਹੀ ਹੈ ਕਿ ਇੱਥੇ ਜਿਹੜੇ ਵੀ ਆਪਾਂ students ਨੂੰ ਪੜ੍ਹਾਉਂਦੇ ਆ, ਮੇਨ ਫੋਕਸ ਜਿਹੜਾ ਆਪਣਾ ਉਹਨਾਂ ਤੇ ਹੁੰਦਾ ਹੈ, ਉਹ ਇਹ ਹੁੰਦਾ ਕਿ ਆਪਾਂ ਉਹਨਾਂ ਦੀ ਜੌਬਸ ਲੱਭੀਏ। ਸੋ ਸਾਡੇ ਕੋਲ ਇੱਕ ਸਪੈਸੀਫਿਕ ਡਿਪਾਰਟਮੈਂਟ ਹੈ ਜਿਹਦਾ ਨਾਮ ਹੈ ਕੋ-ਆਪ ਡਿਪਾਰਟਮੈਂਟ, ਜਿਨ੍ਹਾਂ ਦਾ ਕੰਮ ਹੀ ਇਹੀ ਹੈ ਕਿ ਉਹ ਬੱਚਿਆਂ ਦੀ ਜੌਬਸ ਲੱਭਦੇ ਨੇ ਉਹਨਾਂ ਵਾਸਤੇ ਫੁੱਲ ਟਾਈਮ ਜਾਂ ਫਿਰ ਪਾਰਟ ਟਾਈਮ ਉਹਨਾਂ ਦੀ ਸਪੋਰਟ ਕਰਨ ਵਾਸਤੇ। Some of them are in the city, some of them are not in the cities. So ਉਹ ਜਿਹੜੀਆਂ ਜੌਬਸ ਆ, ਉਹ ਆਪਾਂ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਹਾਂ। That's the best thing that we do for students.
ਬਾਕੀ ਹੋਰ ਬਹੁਤ ਸਾਰੇ ਕਾਲਜਸ ਨੇ, ਉਹਨਾਂ ਨਾਲੋਂ PLC different ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਸੋ ਡਿਫਰੈਂਟ ਆਪਾਂ ਸਭ ਤੋਂ ਪਹਿਲੇ ਇਸ ਤਰ੍ਹਾਂ ਹੀ ਹੈ ਕਿ PLC ਦੇ ਵਿੱਚ ਜਿਹੜੀ ਐਜੂਕੇਸ਼ਨ ਹੈ, ਉਹ more of a practical base ਹੈ ਜੀ, ਰਾਈਟ? ਆਪਾਂ ਪ੍ਰੋਗਰਾਮ ਵੀ ਉਹ ਤਰੀਕੇ ਨਾਲ ਡਿਜ਼ਾਈਨ ਕੀਤੇ ਹੈ ਕਿ 1 ਸਾਲ ਦੀ ਸਟੱਡੀ ਹੈ ਜਾਂ 6 ਮਹੀਨੇ ਦੀ ਸਟੱਡੀ ਹੈ ਬੱਚੇ ਦੀ, 6 ਮਹੀਨੇ ਜਾਂ ਫਿਰ 1 ਸਾਲ ਦੀ ਕੋ-ਆਪ ਹੈ। ਕੋ-ਆਪ ਦੇ ਵਿੱਚ ਕੀ ਹੈ, ਹੁਣ ਕੋਈ ਵੀ EMPLOYER ਹੈ ਜਿਹੜਾ ਕਿਤੇ ਵੀ ਹਾਇਰ ਕਰ ਰਿਹਾ, ਉਹਨਾਂ ਨੂੰ ਇਹੀ ਹੁੰਦਾ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਐਕਸਪੀਰੀਅੰਸ ਹੋਵੇ, not just the education knowledge. So ਉਹ ਜਿਹੜਾ ਐਕਸਪੀਰੀਅੰਸ ਹੈ, ਹੈਂਡਸ ਔਨ ਐਕਸਪੀਰੀਅੰਸ, ਉਹੀ ਇੱਕ ਉਹਨਾਂ ਵਾਸਤੇ ਮੈਨੂੰ ਲੱਗਦਾ ਹੈ ਇੱਕ ਮੇਜਰ ਵੈਪਨ ਹੈ ਜਿਹਦਾ ਉਹ ਯੂਜ਼ ਕਰਦੇ ਆ ਬਾਹਰ ਜਾ ਕੇ ਜਦੋਂ ਇੰਡਸਟਰੀ ਵਿੱਚ ਉਹ ਆਪਣੀ ਜੌਬਸ ਲੱਭਦੇ ਨੇ।
ਅੱਜ ਕੱਲ੍ਹ ਨਾ ਜੇ ਕੈਨੇਡੀਅਨ ਆਪਾਂ ਹਾਲਾਤ ਵੇਖਦੇ ਹਾਂ, ਲੋਕਾਂ ਦੇ ਕੋਲੇ ਜੌਬਸ ਹੈ ਨਹੀਂ ਗੀਆਂ, ਪੇਰੈਂਟਸ ਕੋਲੇ ਜੌਬਸ ਹੈ ਨਹੀਂ ਗੀਆਂ, ਤਾਂ ਫਿਰ students ਨੂੰ, ਆਪਣੇ ਬੱਚਿਆਂ ਨੂੰ ਪੜ੍ਹਾਉਣਾ ਬੜਾ ਔਖਾ ਹੋ ਗਿਆ। ਕੀ PLC college ਦੇ ਵਿੱਚ ਜਦੋਂ ਆਪਾਂ ਐਡਮਿਸ਼ਨ ਲੈਂਦੇ ਆ, ਸਟੂਡੈਂਟ ਲੋਨ ਦੀ ਕੋਈ ਫੈਸਿਲਿਟੀ ਤੁਸੀਂ ਪ੍ਰੋਵਾਈਡ ਕਰਦੇ ਹੋ? ਕੀ ਸਟੂਡੈਂਟ ਲੋਨ ਜਿਹੜੇ ਸਟੂਡੈਂਟ ਨੇ ਉਹ ਲੈ ਸਕਦੇ ਨੇ ਪੜ੍ਹਨ ਦੇ ਲਈ?
ਡੈਫੀਨਿਟਲੀ ਜੀ, ਜੇ ਕੋਈ ਵੀ ਕੈਨੇਡੀਅਨ ਸਿਟੀਜ਼ਨ ਹੈ ਜਾਂ ਪਰਮਨੈਂਟ ਰੈਜ਼ੀਡੈਂਟ ਹੈ, ਜੇ ਉਹ ਸਾਡੇ ਕਾਲਜ ਵਿੱਚ ਪੜ੍ਹਨਾ ਚਾਹੁੰਦੇ ਨੇ, ਉਹਨਾਂ ਵਾਸਤੇ ਸਾਡੇ ਕੋਲ ਫਾਈਨੈਂਸ਼ੀਅਲ ਏਡ ਅਵੇਲੇਬਲ ਹੈਗੀ ਹੈ ਜਿਹੜੀ ਸਟੂਡੈਂਟ ਏਡ BC through ਜਾਂਦੀ ਹੈ। ਸੋ ਸਟੂਡੈਂਟ ਏਡ BC through ਉਹ ਆਪਣਾ ਐਪਲੀਕੇਸ਼ਨ ਪਾ ਕੇ ਉਹਦੀ ਜਿਹੜੀ ਹੈਗੀ ਹੈ ਕੁਆਲੀਫਾਈ ਹੋ ਸਕਦੇ ਨੇ, ਜਿਹਦੇ ਵਿੱਚ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਕਿੰਨੇ ਪੈਸੇ ਉਹਨਾਂ ਨੂੰ ਗਵਰਨਮੈਂਟ ਦੇ ਰਹੀ ਹੈ। ਜ਼ਿਆਦਾਤਰ ਕੇਸਿਸ ਵਿੱਚ ਜਿਹੜੀ ਉਹਨਾਂ ਦੀ ਫੀਸਿਸ ਹੁੰਦੀਆਂ, ਉਹ 100% ਹੀ ਗਵਰਨਮੈਂਟ ਉਹਨਾਂ ਦੀ ਟੇਕ ਕੇਅਰ ਕਰਦੀ ਹੈ, ਜਿਹਦੇ ਬਿਹਾਫ ਤੇ ਸਟੂਡੈਂਟ ਆਪਣੀ ਫੀਸ ਪੇ ਆਫ ਕਰ ਦਿੰਦਾ ਹੈ ਤੇ ਉਹਨਾਂ ਨੂੰ ਇਹ ਵੀ ਟੈਨਸ਼ਨ ਨਹੀਂ ਹੁੰਦੀ ਕਿ ਮੇਰੇ ਕੋਲ ਪੈਸੇ ਨਹੀਂ ਹੈ ਤੇ ਕੀ ਇਹ ਚੀਜ਼ ਮੇਰੇ ਕਰੀਅਰ ਵਾਸਤੇ ਅੱਗੇ ਰੁਕਾਵਟ ਨਾ ਬਣੇ।
ਬਿਲਕੁਲ ਠੀਕ ਹੈ। ਔਰ ਕੈਨੇਡਾ ਵਿੱਚ BC ਦੇ ਵਿੱਚ PLC college ਹੈ, ਤੁਹਾਡੇ ਕਿੰਨੇ ਕੈਂਪਸਸ ਨੇ?
ਸਾਡੇ ਦੋ ਕੈਂਪਸ ਨੇ ਜੀ। ਇੱਕ ਸਰੀ ਕੈਂਪਸ ਹੈਗਾ ਜਿਹੜਾ ਗਿਲਫਰਡ ਮਾਲ ਦੇ ਬਿਲਕੁਲ ਲਾਗੇ ਹੀ ਹੈ। ਦੂਸਰਾ ਕੈਂਪਸ ਮੈਟਰੋਟਾਊਨ ਮਾਲ ਦੇ ਲਾਗੇ ਹੈ, ਉਹ ਵੀ ਬਰਨਬੀ ਦੇ ਵਿੱਚ ਹੈ ਜੀ। ਸੋ ਦੋਨੇ ਜਿਹੜੀਆਂ ਲੋਕੇਸ਼ਨਸ ਨੇ ਉਹ ਟ੍ਰਾਂਜ਼ਿਟ ਐਕਸੈਸਿਬਲ ਨੇ, ਸੋ students ਬਿਲਕੁਲ ਕੈਂਪਸ ਦੇ ਬਾਹਰ ਹੀ ਉਤਰਦੇ ਨੇ।
ਕਿੰਨੇ student ਤੁਸੀਂ ਸੋਚਦੇ ਹੋ ਕਿ PLC ਤੋਂ ਹਲੇ ਤੱਕ ਪੜ੍ਹ ਕੇ ਚਲੇ ਗਏ ਜਾਂ ਹਲੇ ਪੜ੍ਹ ਰਹੇ?
ਮੈਨੂੰ ਐਗਜ਼ੈਕਟ ਨੰਬਰ ਤੇ ਨਹੀਂ ਪਤਾ, ਬਟ ਕਾਫੀ ਜ਼ਿਆਦਾ students ਨੇ ਜਿਹੜੇ ਇੱਥੋਂ ਪੜ੍ਹ ਕੇ ਗਏ ਨੇ। 85 ਪਲੱਸ ਕੰਟਰੀਜ਼ ਤੋਂ ਸਾਡੇ ਕੋਲ ਹਰ ਸਾਲ students ਆਉਂਦੇ ਨੇ। ਜੀ, ਇੰਟਰਨੈਸ਼ਨਲ students ਜਿਹੜੇ ਆ ਕੇ ਇੱਥੇ ਪੜ੍ਹਦੇ ਨੇ, ਕੈਨੇਡੀਅਨ ਸਿਟੀਜ਼ਨਸ ਐਂਡ ਜਿਹੜੇ ਇੱਥੋਂ ਦੇ ਪਰਮਨੈਂਟ ਰੈਜ਼ੀਡੈਂਟ ਨੇ, ਉਹ ਵੀ ਪੜ੍ਹਦੇ ਪਏ ਨੇ।
ਜੋ ਤੁਹਾਡਾ ਪਹਿਲੇ ਸਵਾਲ ਸੀ ਕਿ ਉਹ ਕਿਹੜੇ ਪ੍ਰੋਗਰਾਮ ਸਿਲੈਕਟ ਕਰਨ, based on the industry demand, ਜਿਵੇਂ ਪਹਿਲੇ ਹੀ ਸਾਰਿਆਂ ਨੂੰ ਪਤਾ ਹੈ ਕਿ ਜੋ ਕੈਨੇਡਾ ਦੀ ਇੰਡਸਟਰੀ ਡਿਮਾਂਡ ਕਰ ਰਹੀ ਹੈ, ਹੈਲਥ ਸਾਇੰਸ ਕਰ ਰਹੀ ਹੈ, ਚਾਈਲਡ ਕੇਅਰ ਲੈਂਗੁਏਜ ਕਰ ਰਹੀ ਹੈ, ਉਹ ਪ੍ਰੋਗਰਾਮ ਸਾਡੇ ਕੋਲ ਹੈਗੇ ਨੇ। Canadian citizen and permanent residents ਨੇ, ਉਹਨਾਂ ਵਾਸਤੇ ਫਾਈਨੈਂਸ਼ੀਅਲ ਏਡ ਆਪਸ਼ਨ ਅਵੇਲੇਬਲ ਹੈ ਸਟੂਡੈਂਟ ਏਡ BC through, ਜਿਹੜਾ ਕਿ ਉਹ ਉਹਦਾ ਬੈਨੀਫਿਟ ਲੈ ਕੇ ਆਪਣੇ ਪ੍ਰੋਗਰਾਮਸ ਕਰ ਸਕਦੇ ਨੇ ਤੇ ਅੱਗੇ ਆਪਣੇ ਨਏ ਕਰੀਅਰ ਦੀ ਸ਼ੁਰੂਆਤ ਕਰ ਸਕਦੇ ਨੇ।
ਬਿਲਕੁਲ ਠੀਕ ਹੈ। ਵਰੁਣ ਜੀ, ਇੱਕ ਖਾਸ ਗੱਲ ਇਹ ਹੈ ਕਿ ਕਿੰਨੇ ਕੁ ਲੰਬੇ ਨੇ ਇਹ ਕੋਰਸਸ?
ਸੋ ਜਿਹੜਾ child care language assistant program ਹੈ ਜੀ, ਉਹ 1 ਸਾਲ ਦਾ ਪ੍ਰੋਗਰਾਮ ਹੈ, ਜਿਹਦੇ ਵਿੱਚ 6 ਤੋਂ 7 ਮੰਥਸ ਦੀ ਉਹਨਾਂ ਦੀ ਸਟੱਡੀ ਹੈ ਤੇ ਅਰਾਊਂਡ 5 ਮੰਥਸ ਦੀ ਉਹਨਾਂ ਦੀ ਕੋਆਪ ਹੈ। ਕੋਆਪ ਦੇ ਵਿੱਚ ਜਿਹੜੇ ਸਟੂਡੈਂਟਸ ਉਹ ਫੁੱਲ ਟਾਈਮ ਕੰਮ ਕਰਦੇ ਨੇ and it's a paid co-op। ਦੂਸਰਾ ਵਾਲਾ ਜਿਹੜਾ ਆਪਸ਼ਨ ਹੈ, ਉਹ ਹੈਲਥ ਸਾਇੰਸ ਪ੍ਰੋਗਰਾਮ ਹੈ, ਜਿਹਦੇ ਵਿੱਚ 1 ਸਾਲ ਦੀ ਸਟੱਡੀ ਹੈ ਤੇ 1 ਸਾਲ ਦੀ ਕੋਆਪ ਹੈ। ਉਹਦੇ ਵਿੱਚ ਵੀ ਸਟੂਡੈਂਟ ਦੀ ਕੋਆਪ ਜਿਹੜੀ ਉਹ ਪੇਡ ਹੁੰਦੀ ਹੈ। ਦੈਟਸ ਜੀ, that's how it is.
Varun ਜੀ, ਜਾਣ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਤੇ PLC ਬਾਰੇ ਤੁਸੀਂ ਆਪਣੇ ਵਰਡਸ ਦੇ ਵਿੱਚ ਕੀ ਕਹਿਣਾ ਚਾਹੋਗੇ?
So PLC is the best institution for someone who's looking for hands-on experience and ਉਹੋ ਜੀ ਇੰਡਸਟਰੀ ਜੌਬਸ ਜਿਹੜੀਆਂ ਅੱਜਕੱਲ ਕੈਨੇਡਾ ਰਿਕੁਆਇਰ ਕਰ ਰਿਹਾ, ਰਾਈਟ, ਉਹੋ ਜਿਹੇ ਜੇ ਤੁਸੀਂ ਕਰੀਅਰ ਚੂਜ਼ ਕਰਨਾ ਚਾਹੁੰਦੇ ਹੋ, ਤੁਹਾਨੂੰ PLC contact ਕਰਨਾ ਚਾਹੀਦਾ, ਕਿਉਂਕਿ ਇਹਨਾਂ ਦੇ ਪ੍ਰੋਗਰਾਮਸ ਜਿੰਨੇ ਵੀ ਨੇ, ਉਹ ਨਾ ਕਿ ਤੁਹਾਨੂੰ ਪੜ੍ਹਾਉਂਦੇ ਨੇ, ਬਟ ਤੁਹਾਨੂੰ ਹੈਂਡਸ ਔਨ ਐਕਸਪੀਰੀਅੰਸ ਵੀ ਸਿਖਾਉਂਦੇ ਨੇ, ਜਿਹਦੀ ਕਿ ਇੰਡਸਟਰੀ 'ਚ ਡਿਮਾਂਡ ਹੈ, ਭਾਵੇਂ ਉਹ ਕੋਈ ਵੀ ਕਰੀਅਰ ਹੋਵੇ। ਸੋ ਪਲੀਜ਼ ਕੰਟੈਕਟ ਕਰੋ Pacific Link College, info@plvan.com if you want to email, or you can call us at 604 439 9255. Thank you.
ਸ਼ੁਕਰੀਆ ਜੀ, thank you.
Thank you.